ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਪੰਜਾਬ ਤੋਂ। ਪੰਜਾਬ ਦੇ ਵਿੱਚ ਜਿਹੜੀਆਂ ਫੌਜੀ ਮਸ਼ਕਾਂ ਹੋ ਰਹੀਆਂ ਨੇ, ਅੱਜ ਤੋਂ ਕਈ ਦਹਾਕੇ ਪਹਿਲਾਂ ਵੀ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਫੌਜੀ ਮਸ਼ਕਾਂ ਹੋਈਆਂ ਸਨ ਤੇ ਉਹ ਇਤਿਹਾਸ ਗਵਾਹ ਕਿ ਉਸ ਸਮੇਂ ਕੀ ਵਾਪਰਿਆ ਸੀ। ਘੱਲੂਘਾਰੇ ਦੇ ਦਿਨਾਂ ਦੇ ਵਿੱਚ ਕਹਿੰਦੇ ਪੰਜਾਬ ਦੇ ਵਿੱਚ ਫੌਜੀ ਮਸ਼ਕਾਂ ਕਿਉਂ?
ਬਿਲਕੁਲ ਜੀ, ਇਹ ਸਵਾਲ ਇਸ ਲਈ ਹੈ ਕਿ ਪਿਛਲੇ ਦਿਨਾਂ 'ਚ ਭਾਰਤ ਔਰ ਪਾਕਿਸਤਾਨ ਦੇ ਵਿੱਚ ਜਿਹੜਾ ਤਣਾਅ ਵਾਲਾ ਮਾਹੌਲ ਰਿਹਾ, ਜਿਹਨੂੰ ਫਿਰ ਮਿਸ਼ਨ ਸਿੰਦੂਰ ਦੇ ਨਾਂ ਤੇ ਏਅਰ ਸਟ੍ਰਾਈਕ ਵਗੈਰਾ ਹੋਈ, ਫੌਜੀ ਕਾਰਵਾਈ ਹੋਈ, ਤੇ ਉਹ ਤੋਂ ਬਾਅਦ ਕਿੰਨੇ ਹੀ ਸਵਾਲ ਸਰਕਾਰ ਮੂਹਰੇ ਖੜੇ ਹੋਏ, ਜਿਨ੍ਹਾਂ ਤੋਂ ਸਰਕਾਰ ਭਗੌੜਾ ਹੁੰਦੀ ਵੀ ਨਜ਼ਰ ਆਈ। ਤੇ ਉਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਇੱਕ ਵਾਰ ਫੇਰ ਐਲਾਨ ਹੁੰਦੇ ਨੇ ਕਿ ਸਰਹੱਦੀ ਸੂਬਿਆਂ ਦੇ ਵਿੱਚ ਮੌਕ ਡਰਿਲ, ਬਲੈਕ ਆਊਟ ਦੁਬਾਰਾ ਹੋਏਗਾ।
ਜੀ।
ਔਰ ਇਹਦੀ ਬਕਾਇਦਾ ਤੌਰ ਤੇ ਤਰੀਕ ਦੇ ਦਿੱਤੀ ਗਈ 29 ਮਈ। ਤੇ ਫਿਰ 29 ਮਈ ਦੇ ਹਵਾਲੇ ਨਾਲ ਪਤਾ ਲੱਗ ਰਿਹਾ ਕਿ ਪੰਜਾਬ ਦੇ ਵਿੱਚੋਂ ਇਹ ਜਾਣਕਾਰੀ ਵੀ ਸਾਂਝੀ ਹੋਈ ਗਈ ਕਿ ਜਿਨ੍ਹਾਂ ਨੇ ਇਹ ਪ੍ਰੈਕਟਿਸ ਕਰਨੀ ਹੁੰਦੀ ਆ, ਉਹ ਸਾਰੀਆਂ ਟੀਮਾਂ ਇਹਨਾਂ ਦਿਨਾਂ ਦੇ ਵਿੱਚ ਆਲਰੇਡੀ ਕਿਸੇ ਕੈਂਪ 'ਚ ਨੇ, ਇਸ ਲਈ ਉਹ ਇਸ ਤਰੀਕ ਨੂੰ ਨਹੀਂ ਹੋ ਸਕਦੀ।
ਠੀਕ ਹੈ।
ਤੇ ਕੇਂਦਰ ਨੇ ਫਿਰ ਉਹ ਸਾਰਿਆਂ ਸੂਬਿਆਂ ਦੀਆਂ, ਖਾਸ ਕਰਕੇ ਕਿਉਂਕਿ ਚਾਰ ਸੂਬੇ ਪਹਿਲਾਂ ਲਏ ਗਏ ਸੀ, ਪੰਜਾਬ, ਰਾਜਸਥਾਨ, ਗੁਜਰਾਤ ਤੇ ਜੰਮੂ ਕਸ਼ਮੀਰ, ਜਿਹੜੇ ਸਿੱਧੇ ਪਾਕਿਸਤਾਨ ਦੀ ਸਰਹੱਦ ਨਾਲ, ਬਾਰਡਰ ਨਾਲ ਲੱਗਦੇ ਨੇ, LOC ਹੈ ਉੱਧਰ ਤੇ ਇੱਧਰ ਆਪਣੀ ਸਰਹੱਦ ਹੈ। ਸੋ ਸਾਰੀ ਪ੍ਰਕਿਰਿਆ ਦੇ ਵਿੱਚ ਇਹ ਤੈਅ ਹੋਇਆ ਸੀਗਾ। ਫਿਰ ਇਹਨੂੰ ਅੱਗੇ ਪਾ ਦਿੱਤਾ ਗਿਆ ਤੇ ਪੰਜਾਬ ਦੇ ਵਿੱਚ ਕਹਿੰਦੇ ਜੀ ਅਸੀਂ 3 ਜੂਨ ਨੂੰ ਕਰਾਂਗੇ।
ਠੀਕ ਹੈ।
ਮਤਲਬ ਜੂਨ ਦਾ ਪਹਿਲਾ ਹਫ਼ਤਾ ਪੰਜਾਬ ਇੱਕ ਵੱਖਰੀ ਸੰਵੇਦਨਾ ਚੋਂ ਲੰਘ ਰਿਹਾ ਹੁੰਦਾ, ਇੱਕ ਵੱਖਰੇ ਤਰ੍ਹਾਂ ਦੇ ਪੀੜ ਚੋਂ ਲੰਘ ਰਿਹਾ ਹੁੰਦਾ। ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣ ਵਾਲੇ ਲੋਕ, ਸਿੱਖ ਭਾਈਚਾਰਾ, ਸਮੁੱਚੀ ਲੋਕਾਈ 'ਚ ਜਿੱਥੇ ਵੀ ਵਿਅਕਤੀ ਬੈਠਾ, ਉਹ ਇਹਨਾਂ ਦਿਨਾਂ ਦੇ ਵਿੱਚ ਇੱਕ ਵੱਖਰਾ ਦਰਦ, ਵੱਖਰਾ ਸੇਕ ਮਹਿਸੂਸ ਕਰਦਾ, ਕਿਉਂਕਿ ਜਿਸ ਤਰ੍ਹਾਂ ਫੌਜੀ ਚੜ੍ਹ ਆਏ ਸੀਗੇ ਦਰਬਾਰ ਸਾਹਿਬ ਦੇ ਉੱਤੇ ਤੇ ਉਹ ਤੋਂ ਬਾਅਦ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਗਿਆ। ਸੋ ਉਹ ਸਾਰੀ ਪ੍ਰਕਿਰਿਆ ਦਾ ਇੱਕ ਵੱਖਰਾ ਮਾਹੌਲ ਹੁੰਦਾ। ਸੋ ਉਹਨਾਂ ਦਿਨਾਂ ਦੇ ਵਿੱਚ ਫਿਰ ਚਾਹੇ ਮੌਕ ਡਰਿਲ ਹੈ, ਚਾਹੇ ਬਲੈਕ ਆਊਟ ਹੈ, ਹੈ ਨਾ, ਇਹ ਉਹੀ ਜਿਹਾ ਇੱਕ ਦ੍ਰਿਸ਼ ਜਿਹਾ ਕ੍ਰੀਏਟ ਹੋਣਾ, ਮਤਲਬ ਇਹ ਚਿੰਤਾਜਨਕ ਲੱਗ ਰਿਹਾ ਸੀ।
ਚਿੰਤਾਜਨਕ, ਸਹੀ।
ਸੋ ਫਿਰ ਇਸ ਲਈ 3 ਤਰੀਕ ਜਦੋਂ ਫਾਈਨਲ ਹੁੰਦੀ ਹੈ ਤਾਂ ਉਹਦਾ ਵੀ ਇੱਕ ਵਾਰ ਆਵਾਜ਼ ਉੱਠਦੀ ਹੈ, ਸਰਕਾਰ ਨੂੰ ਚੇਤਾਇਆ ਜਾਂਦਾ ਕਿ ਵੀ ਇਹ ਨਾ ਕਰੋ, ਇਹਨਾਂ ਦਿਨਾਂ 'ਚ ਇਹਨੂੰ ਅੱਗੇ ਪਿੱਛੇ ਕਰੋ। ਤੇ ਪਤਾ ਨਹੀਂ ਜੀ ਫਿਰ ਕੀ ਹੋਇਆ ਤੇ ਹੁਣ ਚੱਕ ਕੇ ਫਿਰ 31 ਮਈ ਕਰਤੀ। ਮਤਲਬ 29 ਮਈ ਤੋਂ 3 ਜੂਨ ਕੀਤਾ ਸੀ, 3 ਜੂਨ ਤੋਂ ਫਿਰ ਹੁਣ 31 ਮਈ ਕਰਤੀ। ਮਤਲਬ ਦਿਨ ਜੇ ਤਾਂ ਉਹੀ ਨੇ ਇਹ ਲੈ ਦੇ ਕੇ। ਸੋ ਪਤਾ ਨਹੀਂ ਸਰਕਾਰਾਂ ਦੀ ਇਹਦੇ ਪਿੱਛੇ ਕੀ ਮਨਸ਼ਾ, ਕਿਉਂ ਨਹੀਂ ਹੈ, ਪਰ ਅਗਲੇ ਕਹਿੰਦੇ ਜੀ ਅਸੀਂ ਤਾਂ ਜੀ ਇਕੱਲੇ ਤੁਹਾਡੇ ਥੋੜਾ ਕਰ ਰਹੇ ਹਾਂ, ਅਸੀਂ ਤਾਂ ਪੰਜ ਸੂਬਿਆਂ 'ਚ ਕਰ ਰਹੇ ਹਾਂ। ਸੋ ਹੁਣ ਚਾਰ ਸੂਬੇ ਇਹ ਸੀਗੇ ਜਿਹੜੇ ਸਰਹੱਦ ਨਾਲ ਲੱਗਦੇ ਨੇ, ਗੁਜਰਾਤ, ਰਾਜਸਥਾਨ, ਜੰਮੂ ਕਸ਼ਮੀਰ ਤੇ ਪੰਜਾਬ।
ਜੀ।
ਉਹ ਤੋਂ ਬਿਨਾਂ ਇਹਦੇ ਵਿੱਚ ਹਰਿਆਣਾ ਸ਼ਾਮਲ ਕੀਤਾ ਤੇ ਪੰਜਾਬ ਦੀ ਰਾਜਧਾਨੀ, ਵੈਸੇ ਉਹਨਾਂ ਲਈ ਤਾਂ ਯੂਟੀ ਹੈ, ਵੱਖਰਾ ਸਟੇਟ ਹੈ ਚੰਡੀਗੜ੍ਹ, ਉਹਨਾਂ ਨੇ ਉਹ ਸ਼ਾਮਲ ਕੀਤਾ। ਸੋ ਇਸ ਤਰ੍ਹਾਂ ਇਹ ਉਹਨਾਂ ਦੀ ਨਜ਼ਰ 'ਚ ਛੇ ਸੂਬੇ ਤੇ ਆਪਾਂ ਜੇ ਗੱਲ ਕਰਨੀ ਹੋਵੇ ਤਾਂ ਪੰਜ ਸੂਬੇ ਤੇ ਇੱਕ ਸਾਡੀ ਰਾਜਧਾਨੀ ਸਣੇ ਇਹ ਥਾਵਾਂ ਦੇ ਉੱਤੇ ਹੁਣ ਇਹ ਮੌਕ ਡਰਿਲ ਤੇ ਜਿਹੜੀ ਉਹ ਹੈਗੀ ਹੈ ਬਲੈਕ ਆਊਟ ਦੀ ਸਥਿਤੀ, ਇਹ 31 ਮਈ ਨੂੰ ਹੋਏਗੀ। 31 ਮਈ ਮਤਲਬ ਸਾਡਾ ਇੱਥੇ ਸ਼ਨੀਵਾਰ ਦੀ ਸ਼ਾਮ ਹੋਏਗੀ।
ਤੇ ਉਸ ਦਿਨ ਇੱਥੇ ਸ਼ਾਮ ਨੂੰ 7, 7:30 ਵਜੇ ਸਾਇਰਨ ਵੱਜਣਗੇ, ਫਿਰ ਉਵੇਂ ਹੀ ਮੌਕ ਡਰਿਲ ਹੋਏਗੀ ਤੇ ਉਸ ਤੋਂ ਬਾਅਦ ਬਲੈਕ ਆਊਟ ਵਗੈਰਾ ਵੀ ਹੋਏਗਾ। ਸੋ ਇਸ ਪ੍ਰਕਿਰਿਆ 'ਚ ਕਈਆਂ ਨੂੰ ਇਹ ਵੀ ਲੱਗਦਾ ਕਿ ਕਿਤੇ ਦੁਬਾਰਾ ਫੌਜੀ ਕਾਰਵਾਈ ਨਾ ਹੋਣੀ ਹੋਵੇ, ਦੁਬਾਰਾ ਜੰਗ ਵਾਲੀ ਸਥਿਤੀ 'ਚ ਨਾ ਜਾਣਾ ਹੋਵੇ ਜਾਂ ਉਧਰੋਂ ਕੋਈ ਖਤਰਾ ਨਾ ਖੜਾ ਹੋਵੇ, ਇਸ ਲਈ ਤਿਆਰ ਕੀਤਾ ਜਾ ਰਿਹਾ। ਸੋ ਇੱਕ ਵਾਰ ਫਿਰ ਲੋਕਾਂ ਨੂੰ ਫਿਕਰ 'ਚ ਪਾ ਦਿੱਤਾ। ਪਰ ਵੀ ਇੱਕ ਪਾਸੇ ਕਰੋਨਾ ਦਾ ਫਿਕਰ ਵੱਧ ਰਿਹਾ, ਦੂਏ ਪਾਸੇ ਲਗਾਤਾਰ ਭਾਰਤ ਸਰਕਾਰ, ਨਰਿੰਦਰ ਮੋਦੀ ਹੋਰੀਂ ਤਾਂ ਦਮ ਭਰੀ ਜਾਂਦੇ ਨੇ ਕਿ ਵੀ ਅਜੇ ਮਿਸ਼ਨ ਸੰਦੂਰ ਜਾਰੀ ਹੈ ਜੀ, ਮੇਰੀਆਂ ਰਗਾਂ 'ਚ ਦੌੜਦਾ ਜੀ ਸੰਦੂਰ ਤਾਂ ਹੁਣ, ਹੈ ਨਾ। ਸੋ ਉਹ ਸਾਰਿਆਂ ਦੇ ਵਿੱਚ ਇਹਦਾ ਮਤਲਬ ਅਜੇ ਜੰਗ ਦਾ ਮਾਹੌਲ ਟਲਿਆ ਨਹੀਂ ਹੈ। ਅਮਰੀਕਾ ਦਾ ਅੱਜ ਮੈਂ ਫੇਰ ਬਿਆਨ ਦੇਖ ਰਿਹਾ ਸੀਗਾ, ਉਹਨਾਂ ਨੇ ਕਿਹਾ ਕਿ ਵੀ ਭਾਰਤ ਔਰ ਪਾਕਿਸਤਾਨ ਵਿਚਾਲੇ ਗੋਲੀਬੰਦੀ ਕਰਾਉਣ 'ਚ ਅਸੀਂ ਰੋਲ ਨਿਭਾਇਆ। ਸੋ ਇਸ ਲਈ ਅਜੇ ਗੋਲੀਬੰਦੀ ਹੈ, ਜੰਗਬੰਦੀ ਨਹੀਂ ਹੋਈ।
ਜੀ ਬਿਲਕੁਲ। ਤੁਸੀਂ ਬਹੁਤ ਸਹੀ ਤੇ ਸਟੀਕ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਕਿ ਹਰ Punjabi ਇਹਨਾਂ ਦਿਨਾਂ ਦੇ ਦੌਰਾਨ ਸੰਵੇਦਨਾ ਦੇ ਮਾਹੌਲ ਦੇ ਵਿੱਚੋਂ, ਸੰਵੇਦਨਾ ਵਾਲੀ ਮਾਨਸਿਕਤਾ ਦੇ ਵਿੱਚੋਂ ਗੁਜ਼ਰਦਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਸ਼ਰਮਾ ਜੀ, ਇਹਨਾਂ ਜਿਹੜੀਆਂ ਜੋ ਵੀ ਵਾਪਰਿਆ ਉਹਦਾ ਜਿਹੜਾ ਮੁੱਢ ਆ ਉਹ ਮੋਰਚਿਆਂ ਤੋਂ ਹੀ ਬੱਝਾ ਸੀਗਾ। ਪੰਜਾਬੀਆਂ ਦੀਆਂ ਕੁਝ ਮੰਗਾਂ ਸਨ ਜਿਨ੍ਹਾਂ ਦੇ ਕਰਕੇ ਉਹਨਾਂ ਨੂੰ ਮੋਰਚੇ ਲਾਉਣੇ ਪਏ।